ਇੱਕ ਨਵੀਂ ਵੀਡੀਓ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਆ ਗਿਆ ਜੀ ਆਗਰੇ ਵਾਲਾ ਮੈਟਰੋ ਸਟੇਸ਼ਨ ਆ, ਪਰ ਕਹਿੰਦੇ ਅਜੇ ਪੂਰਾ ਨਹੀਂ ਚੱਲਿਆ, Taj Mahal ਤੱਕ ਚੱਲ ਰਿਹਾ। ਚੱਲਦੇ ਆਂ ਵੀ ਥੱਲੇ, ਦੇਖਦੇ ਆਂ ਕਿੱਧਰੋਂ ਮਿਲਦੀ ਆ ਟਿਕਟ। ਸੋਹਣਾ ਤਾਂ ਬਈ ਬਹੁਤ ਬਣਾਇਆ ਹੋਇਆ ਨਾ, ਆਲੇ ਦੁਆਲੇ ਕੰਧਾਂ ਦੇ ਜਿਵੇਂ ਆਪਣੇ ਉਹ ਨਹੀਂ ਹੁੰਦੀ ਹੈਗੀ, ਆਹ ਪੱਥਰ ਜੇ ਮਾਰਬਲ ਆਉਂਦੇ ਹੁੰਦੇ ਨੇ ਜਿਵੇਂ ਉਹਦੇ ਵਿੱਚ ਡਿਜ਼ਾਈਨ ਹੁੰਦੇ ਨੇ, ਉੱਦਾਂ ਦਾ ਬਣਾਇਆ ਹੋਇਆ ਵਾ। ਟਿਕਟ ਲੈ ਲਈ ਬਈ, ਆਹ ਕਰਤੀ ਆਪਾਂ ਸਕੈਨ ਤੇ ਹੁਣ ਇੱਥੋਂ ਆਪਾਂ ਲੰਘ ਗਏ। ਮੈਟਰੋ ਆਪਣੀ ਆਉਣੀ ਆ, ਮੈਨੂੰ ਲੱਗਦਾ ਉਹ ਥੱਲੇ ਜਾਣਾ ਪੈਣਾ ਵਾ। ਥੱਲੇ ਜਾਵਾਂਗੇ ਤੇ ਦੇਖਾਂਗੇ ਕਿਹੜੇ ਪਾਸੇ ਆਉਂਦੀ ਆ। ਮੈਟਰੋ ਆ ਗਈ ਬਈ ਆਪਣੀ ਤੇ ਆਪਾਂ ਹੁਣ ਚੜ੍ਹਦੇ ਹਾਂ ਵਿੱਚ, ਦੇਖਦੇ ਹਾਂ ਕਿੰਨਾ ਕੁ ਟਾਈਮ ਇਹ ਲਾਉਂਦੀ ਆ, ਕਿੰਨੇ ਟਾਈਮ 'ਚ ਆਪਾਂ ਨੂੰ Taj Mahal ਛੱਡਦੀ ਆ ਇਹ। ਤੇ ਗੇਟ ਬੰਦ ਹੋ ਜਾਣੇ ਨੇ ਹੁਣ, ਤੇ ਮੈਨੂੰ ਲੱਗਦਾ ਇਹ 30 ਕੁ ਸਕਿੰਟ ਬਾਅਦ ਗੇਟ ਜਿਹੜੇ ਨੇ ਆਪਦੇ ਆਪ ਬੰਦ ਹੋ ਜਾਂਦੇ ਨੇ। ਗੇਟ ਬੰਦ ਹੋ ਗਏ ਬਈ, ਕਹਿੰਦੇ 5 ਮਿੰਟ ਬਾਅਦ Taj Mahal ਆ ਜਾਣਾ ਵਾ। Taj Mahal ਵਾਲਾ ਮੈਟਰੋ ਸਟੇਸ਼ਨ ਬਈ ਆ ਚੁੱਕਿਆ ਤੇ ਆਪਾਂ ਹੁਣ ਇੱਥੇ ਉਤਰਨਾ ਤੇ ਬਸ ਰੁਕਣ ਵਾਲੀ ਆ, ਇੱਕਦਮ ਇਹ ਰੁਕ ਜਾਂਦੀ ਆ ਤੇ 30 ਕੁ ਸਕਿੰਟ ਲਈ ਜਿਹੜਾ ਆਪਣਾ ਦਰਵਾਜ਼ੇ ਉਹ ਖੋਲ੍ਹਦੀ ਆ ਤੇ ਉਸ ਤੋਂ ਬਾਅਦ 30 ਸਕਿੰਟ ਬਾਅਦ ਬੰਦ ਹੋ ਜਾਂਦੇ ਨੇ। ਉੱਪਰ ਨਾਮ ਲਿਖੇ ਹੋਏ ਨੇ Taj Mahal. ਆਪਾਂ ਆ ਚੁੱਕੇ ਹਾਂ ਤੇ ਲਓ ਜੀ ਖੁੱਲ੍ਹ ਗਿਆ ਗੇਟ ਤੇ ਬੜੀ ਸਾਫ਼ ਸਫਾਈ ਵਧੀਆ ਵਾ। ਹਾਂਜੀ, ਕਿਵੇਂ ਹੋ? ਆਪਾਂ ਹੁਣ ਲੱਭਦੇ ਹਾਂ ਐਗਜ਼ਿਟ ਦਾ ਗੇਟ ਤੇ ਮੈਟਰੋ ਆਪਣੀ ਚਲੀ ਗਈ ਹੈ। ਸਿਕਿਉਰਿਟੀ ਗਾਰਡ ਖੜਾ, ਇਹਨੂੰ ਪੁੱਛ ਲੈਂਦੇ ਆਪਾਂ, ਇੱਥੇ ਖੜਾ ਬਾਈ ਇੱਕ।
Taj Mahal.
Taj Mahal, Taj Mahal ऊपर से।
Exit, exit. इधर से जाना पड़ेगा।
भाजी कहाँ के हो भाजी?
सामने ही है। लुधियाना, पंजाब।
लुधियाना, पंजाब।
हाँ, कल अकेला ही हूँ मैं।
हाँ, जट होंगे, जट।
हाँ, जट हूँ।
जाट ही मैं हूँ।
अच्छा, जाट हो आप?
हाँ।
क्या बात है।
पीछे हो जाओ।
ठीक है। आप कहाँ रहते हो?
जाट, जाट। यहीं के लोकल में।
अच्छा, आगरे में रहते हो?
हाँ।
ठीक है।
और बताओ।
अब ये जो चली है ये मेट्रो, लाल किला से आगरा ही, सॉरी, Taj Mahal तक ही चली है या और भी चली है?
हो जाओ मैडम।
आगरा में कहाँ कहाँ चली है और?
ये आगरा में आपके 3 स्टेशन तो जमीन के नीचे है, एक साइड में बिजली घर के।
अच्छा, ठीक है।
3 स्टेशन है साइड में, ये जमीन के ऊपर है।
ये ऊपर है जमीन के।
ਆਪਾਂ ਕਰਦੇ ਹਾਂ ਬਈ ਹੁਣ ਐਗਜ਼ਿਟ। ਉਹ ਜਿਵੇਂ ਮੈਂ ਪਹਿਲਾਂ ਗੱਲ ਕਰਦਾ ਸੀ ਨਾ ਕਿ ਕੰਧਾਂ ਤੇ ਜਿਵੇਂ ਉਹ ਟਾਈਲਾਂ ਜਿਹੀਆਂ ਲਾਈਆਂ ਹੋਈਆਂ ਨੇ, ਬੜੀਆਂ ਸੋਹਣੀਆਂ ਲਾਈਆਂ ਹੋਈਆਂ ਨੇ, ਰੰਗ ਬਰੰਗੀਆਂ ਜਿਹੀਆਂ, ਫੁੱਲ ਬੂਟੇ ਪਾ ਕੇ ਵਿੱਚ ਸਿਨਰੀਆਂ ਵਗੈਰਾ, ਕੱਪ, ਭਾਂਡੇ, ਮੋਰ ਵਗੈਰਾ ਤੇ ਬਹੁਤ ਕੁਛ ਇਹਨਾਂ ਨੇ ਕੀਤਾ ਹੈਗਾ। ਤੇ ਜਿਵੇਂ ਨਾ Taj Mahal ਤੱਕ 'ਚ ਚੱਲੀ ਆ, 3-4 ਸਟੇਸ਼ਨਾਂ ਤੱਕ, ਹਜੇ ਪੂਰੀ ਤਰ੍ਹਾਂ ਇਹ ਆਗਰੇ 'ਚ ਚੱਲੀ ਨਹੀਂ ਹੈਗੀ। ਬਾਹਰ ਆ ਗਏ ਬਈ ਆਪਾਂ ਮੈਟਰੋ ਸਟੇਸ਼ਨ Taj Mahal ਦੇ, ਆਪਾਂ ਜਾਣਾ ਹੁਣ ਉਹ ਸਾਹਮਣੇ। ਲਓ ਜੀ, ਆਪਾਂ Taj Mahal ਦੇ ਮੇਨ ਜਿਹੜਾ ਗੇਟ ਆ ਉੱਥੇ ਪਹੁੰਚ ਗਏ ਤੇ ਆਹ ਜਵਾਨ ਮਿਲੇ ਆਪਾਂ ਨੂੰ ਤੇ ਹੁਣ ਆਪਾਂ ਦੇਖਦੇ ਹਾਂ ਟਿਕਟ ਅੱਗੇ ਮਿਲੂਗੀ।
ਪਤਾ ਲੱਗਿਆ ਵੀ ਅੰਦਰ ਨਾ ਕੁਛ ਖਾਣ ਨੂੰ ਲਿਜਾਣ ਨਹੀਂ ਦਿੰਦੇ, ਆਪਾਂ ਚਾਕਲੇਟ ਜੀ ਲੈ ਲਈ ਤੇ ਐਨਰਜੀ ਪੂਰੀ ਕਰੀਏ ਆਪਣੀ ਤਾਂ। ਤੇ ਇੱਥੇ ਆਲੇ ਦੁਆਲੇ ਆ ਰੈਸਟੋਰੈਂਟ ਬਹੁਤ ਨੇ, ਬਾਹਲੇ ਮਹਿੰਗੇ ਨਹੀਂ, ਨੋਰਮਲ ਰੇਟ ਹੀ ਨੇ ਸਾਰਿਆਂ ਦੇ। ਤੇ ਇੱਧਰ ਉਹ ਸਾਹਮਣੇ ਟਿਕਟ ਘਰ ਆ, ਆਪਾਂ ਟਿਕਟ ਦੇਖਦੇ ਹਾਂ ਕਿੰਨੇ ਦੀ ਦਿੰਦੇ ਨੇ, ਫੋਰਨਰਾਂ ਲਈ ਮਤਲਬ ਅਲੱਗ ਹੋਊ। ਤੇ ਟਿਕਟ ਆਈ ਆ 50 ਰੁਪਈਏ ਦੀ ਆ, ਟੋਕਨ ਜਿਹਾ ਦੇਤਾ। ਤੇ ਫੋਰਨਰ ਲਈ ਟਿਕਟ ਅਲੱਗ ਆ, ਮੈਨੂੰ ਲੱਗਦਾ 1000 1500 ਰੁਪਈਏ ਜਿਹੜਾ ਫੋਰਨਰ ਉਹਨਾਂ ਦਾ ਰੇਟ ਆ। ਆਪਾਂ ਹੁਣ ਚੱਲਦੇ ਆ ਅੱਗੇ। ਲਓ ਜੀ, ਐਂਟਰੀ ਗੇਟ ਆ ਗਿਆ। ਇੱਥੇ ਆਪਾਂ ਲਾਈਨਾਂ ਬਹੁਤ ਲੰਬੀਆਂ ਲੰਬੀਆਂ ਨੇ, ਕਿਉਂਕਿ ਅੱਜ ਐਤਵਾਰ ਦਾ ਦਿਨ ਆ, ਐਤਵਾਰ ਕਰਕੇ ਨਾ ਬਹੁਤ ਭੀੜ ਬਹੁਤ ਜ਼ਿਆਦਾ ਵਾ। ਇੱਕ ਆਹ ਬਹੁਤ ਬੁਰੀ ਗੱਲ, ਜਿੰਨਾ ਵਧੀਆ ਅਜੂਬਾ ਗੰਦ ਓਨਾ ਹੀ ਪਾਇਆ ਹੋਇਆ ਲੋਕਾਂ ਨੇ। ਮੈਂ ਕਹਿੰਦਾ ਭੀੜ ਬਹੁਤ ਆ, ਇੱਕ ਊਂ ਗੰਦ ਪਾਇਆ ਪਿਆ ਅੰਦਰਲੇ ਪਾਸੇ, ਬੋਤਲਾਂ ਹੀ ਬੋਤਲਾਂ ਖੰਡਾਈਆਂ ਪਈਆਂ ਨੇ ਵੀ ਇੰਨੀ ਵਧੀਆ ਜਗ੍ਹਾ ਤੁਸੀਂ ਕਿਉਂ ਗੰਦ ਪਾਉਂਦੇ ਹੋ ਬਈ। ਮਸਾਂ ਆਇਆ ਅੰਦਰ ਮਸਾਂ, ਮੈਂ ਕਹਿੰਦਾ ਇੰਨੀ ਕੁ ਭੀੜ ਸੀ, ਇੰਨੀ ਕੁ ਤਲਾਸ਼ੀ ਲਈ ਹੈ ਨਾ, ਉੱਥੇ ਮਿਲਟਰੀ ਲੱਗੀ ਹੋਈ ਆ, ਬੱਸ ਕਰਾਤੀ ਉਹਨਾਂ ਨੇ ਬੱਸ। ਬਹੁਤ ਤਲਾਸ਼ੀ ਲੈਂਦੇ ਨੇ ਵੀ ਇੱਕ ਵੀ ਚੀਜ਼ ਖਾਣ ਦੀ ਅੰਦਰ ਨਹੀਂ ਲੈ ਕੇ ਜਾਂਦੇ, ਉੱਥੇ ਜਮ੍ਹਾਂ ਕਰਾ ਦਿਓ ਫੇਰ ਅੰਦਰ ਲੈ ਜਾਓ ਭਾਵੇਂ ਚਾਹੇ। ਹੁਣ ਆਪਾਂ ਉਹ ਮੇਨ ਗੇਟ ਆ ਜਿਹੜਾ, ਉਹ ਐਂਟਰ ਕਰਦੇ ਹਾਂ ਤੇ ਉੱਥੋਂ ਹੀ ਜਿਹੜਾ ਵਾ Taj Mahal ਆ ਉਹ ਆਪਾਂ ਨੂੰ ਦਿਖਣਾ ਸਟਾਰਟ ਹੋਊਗਾ। ਤੇ ਆਹ ਸਟਾਰਟਿੰਗ ਪੁਆਇੰਟ ਆ, ਇਹ ਵੀ ਬਲੂਆ ਪੱਥਰ ਨਾਲ ਬਣਿਆ ਹੋਇਆ, ਜਿਹੜਾ ਲਾਲ ਰੰਗ ਦਾ ਬਲੂਆ ਪੱਥਰ ਆ। ਇਹ ਕਹਿੰਦੇ ਉਦੋਂ ਮੈਨੂੰ ਲੱਗਦਾ ਸਾਰੇ ਜਿਹੜੇ ਕਿਲੇ ਕੁਲੇ ਬਣਾਏ ਸੀ ਇੱਕ ਤਰ੍ਹਾਂ ਦੇ ਬਣਾਏ ਸੀਗੇ, ਮਤਲਬ ਕਿ ਇੱਕ ਪੱਥਰ ਦੇ ਨਾਲ ਹੀ। ਤੇ ਇੱਥੋਂ ਲੈਂਦੇ ਆ ਜੀ ਆਪਾਂ ਹੁਣ Taj Mahal ਦੀ ਪਹਿਲੀ ਝਲਕ ਤੇ Taj Mahal ਬਾਰੇ ਤੁਹਾਨੂੰ ਦੱਸਦੇ ਹਾਂ ਜਿੰਨਾ ਕੁ ਵੀ ਆਪਾਂ ਨੂੰ ਇਤਿਹਾਸ, ਇਹਦੀ ਹਿਸਟਰੀ ਆ, ਆਪਣੇ ਆਪਾਂ ਨੂੰ ਪਤਾ ਵਾ, ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹੁਣ ਆਪਾਂ। ਲਓ ਜੀ ਦੇਖੋ ਇਕੱਠ ਦੇਖੋ ਪਹਿਲਾਂ ਤੁਸੀਂ ਤੇ ਖੂਬਸੂਰਤੀ ਦੇਖੋ ਕਿੰਨਾ ਸੋਹਣਾ। ਐਵੇਂ ਥੋੜ੍ਹੀ ਦੁਨੀਆ ਦੇ 7 ਅਜੂਬਿਆਂ ਵਿੱਚ ਇਹਨੂੰ ਗਿਣਿਆ ਜਾਂਦਾ। ਲਓ ਜੀ ਦੇਖੋ ਝਲਕ ਦੇਖੋ। ਆਪਾਂ ਹੁਣ ਪਹਿਲਾਂ ਇੱਥੇ ਫੋਟੋਆਂ ਕਰਾ ਲਈਏ, ਮੈਨੂੰ ਲੱਗਦਾ ਫਿਰ ਬਾਹਲੀ ਭੀੜ ਹੋ ਜਾਣੀ ਆ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ। ਤੇ ਲੋਕ ਫੋਟੋਆਂ ਬਹੁਤ ਕਰਾਏ ਨੇ ਕਿਉਂਕਿ ਵਿਊ ਪੁਆਇੰਟ ਆ ਜਿਹੜਾ ਉਹ ਇਹੀ ਆ। ਤੇ ਹੁਣ ਇੱਥੋਂ ਖਾਲੀ ਹੋਊ ਮਾੜਾ ਮੋਟਾ, ਫੇਰ ਆਪਾਂ ਫੋਟੋ ਕਰਾਵਾਂਗੇ ਤੇ ਫੇਰ ਆਪਾਂ ਅੱਗੇ ਜਾਵਾਂਗੇ। ਲਓ ਜੀ ਫੋਟੋ ਫਾਟੋ ਆਪਾਂ ਕਰਾ ਲਈਆਂ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ Taj Mahal ਵੱਲ ਨੂੰ। ਤੇ Taj Mahal ਦਾ ਆਹ ਰਾਹ ਜਿਵੇਂ ਜਾਣ ਵਾਲਾ ਵਾ ਤੇ ਆਉਣ ਵਾਲਾ ਉੱਧਰ ਦੀ ਆ, ਪਰ ਲੋਕ ਆਈ ਜਾਈ ਜਾਂਦੇ ਨੇ, ਕੋਈ ਚੱਕਰ ਨਹੀਂ ਇੱਦਾਂ। ਜਿਵੇਂ ਫੋਟੋ ਫਾਟੋ ਲੋਕ ਕਰਾਏ ਰਹੇ ਨੇ। ਇਹ ਬਈ ਸ਼ਾਹਜਹਾਨ ਨੇ ਨਾ ਆਪਣੀ ਜਿਹੜੀ ਪਤਨੀ ਸੀ, ਉਹਦੀ ਤੀਜੀ ਪਤਨੀ ਸੀਗੀ ਮੁਮਤਾਜ, ਉਹਦੀ ਯਾਦ ਵਿੱਚ ਇਹ Taj Mahal ਬਣਾਇਆ ਗਿਆ ਸੀ। Taj Mahal ਉਹਦੀ ਇੱਕ ਗੱਲ ਹੋਰ ਕਰ ਲਈਏ, ਉਹਦਾ ਜਿਹੜਾ ਨਾਮ ਸੀ ਅਸਲੀ ਉਹ ਮੁਮਤਾਜ ਨਹੀਂ ਸੀ, ਉਹ ਸੀ ਅਰਜੂਮੰਦ ਬੇਗਮ ਬਾਨੋ, ਇੱਦਾਂ ਦਾ ਨਾਮ ਸੀ ਉਹਦਾ। ਤੇ ਉਹਦੀ ਉਹ ਤੀਜੀ ਪਤਨੀ ਸੀ ਤੇ ਉਹ ਸਭ ਤੋਂ ਪਿਆਰੀ ਸੀ ਉਹਦੀ ਉਹ। ਮੁਮਤਾਜ ਦੀ ਮੌਤ ਬਈ ਹੁੰਦੀ ਆ 1631 ਈਸਵੀ ਵਿੱਚ। ਉਸ ਸਮੇਂ ਉਸਦੀ 14ਵੀਂ ਔਲਾਦ ਆ ਜਿਹੜੀ ਉਹ ਜਨਮ ਲੈਣ ਵਾਲੀ ਸੀ। ਤੇ ਉਸ ਤੋਂ ਬਾਅਦ ਸ਼ਾਹਜਹਾਨ ਨੇ ਫੈਸਲਾ ਕੀਤਾ ਕਿ ਮੈਂ ਉਸ ਦੀ ਯਾਦ ਵਿੱਚ ਇੱਕ ਇਹੋ ਜਿਹੀ ਚੀਜ਼, ਇਹੋ ਜਿਹਾ ਮਕਬਰਾ ਬਣਾਵਾਂ ਕਿ ਜਿਹਨੂੰ ਸਾਰੀ ਦੁਨੀਆ ਯਾਦ ਕਰੇ, ਕੋਈ ਇਹੋ ਜਿਹੀ ਮੈਂ ਮਿਸਾਲ ਪੈਦਾ ਕਰਾਂ ਦੁਨੀਆ ਅੱਗੇ ਕਿ ਸਾਰੀ ਦੁਨੀਆ ਇੱਥੇ ਦੇਖਣ ਆਵੇ। 1632 'ਚ ਬਈ ਫਿਰ ਇਹਨੂੰ ਉਹਨਾਂ ਸ਼ਾਹਜਹਾਨ ਨੇ Taj Mahal ਨੂੰ ਬਣਾਉਣਾ ਸ਼ੁਰੂ ਕੀਤਾ ਤੇ 22 ਸਾਲਾਂ ਬਾਅਦ ਇਹ ਬਣ ਕੇ ਤਿਆਰ ਹੋ ਗਿਆ ਸੀਗਾ ਤਕਰੀਬਨ ਉਦੋਂ 3 ਕਰੋੜ ਉਦੋਂ ਦਾ ਜਿਹੜਾ ਸੀਗਾ ਪੈਸਾ ਲੱਗਿਆ ਸੀਗਾ, ਤੇ ਅੱਜ ਦੇ ਉਹ ਪਤਾ ਨਹੀਂ ਕਿੰਨੇ ਹਜ਼ਾਰਾਂ ਹੀ ਅਨੇਕਾਂ ਕਰੋੜ ਰੁਪਈਆ ਬਣ ਜਾਂਦਾ ਆ। ਇੱਧਰ ਇੱਕ ਮਿਊਜ਼ੀਅਮ ਬਣਿਆ ਹੋਇਆ ਜੀ ਇੱਕ, ਇਹਨੂੰ ਕਹਿੰਦੇ ਆ ਤਾਜ ਮਿਊਜ਼ੀਅਮ। ਇਹ ਬਣਿਆ ਸੀ 1982 ਵਿੱਚ। ਆਪਾਂ ਅੰਦਰ ਚੱਲਦੇ ਹਾਂ, ਫੋਟੋ ਨਹੀਂ ਪਰ ਆਪਾਂ ਨੂੰ ਕਰਨ ਦੇਣੀ।
ਆਪਾਂ ਨਾ ਮਿਊਜ਼ੀਅਮ, ਜਿਹੜਾ ਮਿਊਜ਼ੀਅਮ ਵਿੱਚ ਗਏ ਸੀਗੇ, ਇਹਦੇ ਵਿੱਚ ਅੰਦਰ ਨਾ ਵੀਡੀਓਗ੍ਰਾਫੀ ਨਹੀਂ ਕਰਨ ਦਿੰਦੇ ਹੈਗੇ। ਵੀਡੀਓਗ੍ਰਾਫੀ ਉਹਦੇ ਵਿੱਚ ਕੀ ਪਿਆ, ਉਹਨਾਂ ਦੀਆਂ ਜਿਹੜੀਆਂ ਤਲਵਾਰਾਂ ਪਈਆਂ ਨੇ, ਉਹ ਰਾਜਿਆਂ ਦੀਆਂ, ਮੁਗਲ ਸੀਗੇ ਉਦੋਂ, ਉਸ ਟਾਈਮ ਦੇ ਪੱਥਰ, ਉਹਨਾਂ ਦੀਆਂ ਜਿਹੜੀਆਂ ਆਪਣੇ ਅਰਬੀ ਭਾਸ਼ਾ, ਸੌਰੀ, ਉਰਦੂ ਭਾਸ਼ਾ ਵਿੱਚ ਲਿਖੇ ਹੋਏ ਨਮਾਜ਼ ਦੇ ਕੁਛ ਨਾ ਪੱਤਰੇ ਉਹ ਲੱਗੇ ਹੋਏ ਨੇ। ਤੇ ਕਈ ਜਿਵੇਂ ਭਾਂਡੇ, ਚੀਨੀ ਦੇ ਭਾਂਡੇ ਹੁੰਦੇ ਨੇ, ਕੱਪੀਆਂ ਕੇਤਲੀਆਂ ਉਹ ਟਾਈਮ ਦੀਆਂ ਸੀਗੀਆਂ, ਉਹ ਪਈਆਂ ਨੇ। ਤੇ ਹੋਰ ਜਿਵੇਂ ਉਹਨਾਂ ਦੇ ਖੰਡੇ ਖੁੰਡੇ ਸੀਗੇ, ਭਾਲੇ ਹੁੰਦੇ ਨੇ, ਕਈ ਨਿਸ਼ਾਨੀਆਂ ਪਈਆਂ ਨੇ। ਤੇ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ। ਵੈਸੇ ਮੈਂ ਰਿਕੁਐਸਟ ਕੀਤੀ ਸੀ, ਉਹ ਕਹਿੰਦੇ ਵੀ ਨਹੀਂ, ਬਣਾ ਨਹੀਂ ਸਕਦੇ ਤੁਸੀਂ ਵੀਡੀਓ। ਚਲੋ ਆਪਾਂ ਹੁਣ ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ, ਉਧਰ ਚੱਲਦੇ ਹਾਂ Taj Mahal ਵਾਲੀ ਸਾਈਡ। ਤੇ ਮੈਨੂੰ ਲੱਗਦਾ ਫੋਨ ਹੁਣ ਨਾ ਜੇਬ 'ਚ ਪਾਉਣਾ ਪੈਣਾ, ਇਹੋ ਜਿਹੇ ਜਾਨਵਰ ਬਹੁਤ ਨੇ ਇੱਥੇ। ਆ ਫੁੱਲ ਤੋੜ ਤੋੜ ਖਾਈ ਜਾਂਦੇ ਨੇ, ਕੌ ਖਾਈ ਜਾਂਦਾ ਪਤਾ ਨਹੀਂ ਕੀ ਲੈ। ਉਹਨੇ ਹੁਣੇ ਫੁੱਲ ਜਿਹਾ ਤੋੜਿਆ, ਲੈ ਉਹਦਾ ਕਰੂ ਪੂਰਾ ਚੰਗੀ ਤਰ੍ਹਾਂ ਨਿਤਾਰਾ ਤੇ ਫੇਰ ਖਾਊ। ਆਹ ਪਤਾ ਨਹੀਂ ਕੀ ਲੱਭੀ ਜਾਂਦਾ ਬੈਠਾ। ਇਦੋਂ ਪਹਿਲਾਂ ਕਿ ਫੋਨ ਖੋਹ ਲਵੇ ਤੇ ਆਪਾਂ ਜੇਬ 'ਚ ਪਾ ਲਈਏ।
ਹੋਰ ਜਾਣਕਾਰੀ ਬਈ ਆਪਾਂ ਨੂੰ ਇਹ ਮਿਲੀ ਆ ਕਿ ਇਹ ਜਦੋਂ ਆ ਤੁਸੀਂ ਪਹਿਲਾਂ ਗੁੰਬਦ ਦੇਖੋ, ਬਹੁਤ ਹੀ ਵਿਸ਼ਾਲ ਗੁੰਬਦ ਆ, ਤਕਰੀਬਨ ਕਹਿੰਦੇ ਇਹ 73 ਮੀਟਰ ਉੱਚਾ ਗੁੰਬਦ ਆ ਇਹ। ਤੇ ਇਹ ਜਦੋਂ ਕਹਿੰਦੇ ਬਣਾਇਆ ਗਿਆ ਸੀ, 20,000 ਲੇਬਰ ਬੰਦਿਆਂ ਨੇ ਕੰਮ ਕੀਤਾ ਸੀ। ਅੱਜ ਦੇ ਹਿਸਾਬ ਨਾਲ ਹਜ਼ਾਰਾਂ ਕਰੋੜ ਰੁਪਈਏ ਬਣਦੇ ਨੇ। ਤੇ ਇੱਧਰ ਜਿਹੜੀ ਜਿਵੇਂ ਆ ਮੈਂ ਪਹਿਲਾਂ ਵੀ ਗੱਲ ਕੀਤੀ ਆ, ਲਾਲ ਪੱਥਰ ਆ, ਇਹ ਰਾਜਸਥਾਨ ਤੋਂ ਲਿਆਂਦਾ ਗਿਆ ਸੀ ਬਈ। ਆ ਇੱਕ ਹੋਰ ਆ ਗਿਆ ਵਜ਼ੂ। ਵਜ਼ੂ ਮਤਲਬ ਕਿ ਜਿੱਥੇ ਨਮਾਜ਼ ਪੜ੍ਹਨ ਤੋਂ ਪਹਿਲਾਂ ਹੱਥ, ਪੈਰ, ਮੂੰਹ ਧੋਤਾ ਜਾਂਦਾ ਤੇ ਇੱਕ ਪਵਿੱਤਰ ਮੰਨਿਆ ਜਾਂਦਾ। ਇਹ ਤੁਹਾਨੂੰ ਆਪਾਂ ਪਹਿਲਾਂ ਉੱਥੇ ਜਾਮਾ ਮਸਜਿਦ ਦਿੱਲੀ ਵੀ ਦਿਖਾਇਆ ਸੀਗਾ, ਉੱਥੇ ਵੀ ਵਜ਼ੂ ਬਣਿਆ ਹੋਇਆ ਵਾ ਤੇ ਇੱਥੇ ਵੀ ਬਣਿਆ ਹੋਇਆ। ਤੇ ਇਹ ਪਿਛਲਾ ਪਾਸਾ ਆ ਗਿਆ Taj Mahal ਦੇ ਪਿੱਛੇ, ਇਹ ਚੱਲਦੀ ਆ ਜੀ ਆਪਣੀ ਜਮਨਾ। ਕੱਲ੍ਹ ਆਪਾਂ ਉਹ ਸਾਹਮਣੇ ਦਿਖਦਾ ਨਾ ਉਹ ਲਾਲ ਕਿਲ੍ਹਾ ਆਗਰੇ ਵਾਲਾ, ਉੱਥੋਂ ਆਪਾਂ ਕੱਲ੍ਹ ਵੀਡੀਓ ਬਣਾਈ ਸੀਗੀ, ਇੱਕ ਸ਼ਾਟ ਲਿਆ ਸੀ। ਤੇ ਆ ਜਾਂਦੀ ਆ ਜਮਨਾ। ਤੇ ਮੈਂ ਅੱਗੇ ਆਇਆ ਸੀਗਾ 12-13 ਸਾਲ ਮੈਨੂੰ ਲੱਗਦਾ ਪਹਿਲਾਂ, ਇੱਥੇ ਇੱਕ ਕਾਲਾ Taj Mahal ਦੇਖਿਆ ਸੀ, ਹੁਣ ਨਹੀਂ ਉਹ ਪਤਾ ਨਹੀਂ ਕਿੱਧਰ ਗਿਆ। ਤੇ ਇੱਥੇ ਪੈਸੇ ਪੂਸੇ ਬਈ ਬਹੁਤ ਲੋਕ ਥੱਲੇ ਸਿੱਟੀ ਜਾਂਦੇ ਨੇ ਐਵੇਂ। ਇੱਥੇ ਲਿਖਿਆ ਹੋਇਆ ਵੀ ਇੱਥੇ ਨਾ ਸਿੱਕੇ ਨਾ ਸਿੱਟੋ। ਥੱਲੇ ਪੌੜੀਆਂ ਉਤਰਦੀਆਂ ਨੇ, ਪਤਾ ਨਹੀਂ ਹੁਣ ਇਹ ਨਹੀਂ ਪਤਾ ਉਹ ਜਾਂਦੀਆਂ ਕਿੱਧਰ ਨੂੰ ਨੇ। ਤੇ ਆਪਾਂ ਹੁਣ ਇੱਧਰ ਹੋਰ ਝਾਤੀ ਮਾਰਦੇ ਹਾਂ। ਚਿੱਟਾ ਸੰਗਮਰਮਰ, ਸਾਰੇ ਪਾਸੇ ਸੰਗਮਰਮਰ ਹੀ ਲੱਗਾ। ਜਿਹੜਾ ਅੱਜ ਦਾ ਪੱਥਰ ਆ ਕਹਿੰਦੇ ਉਹ ਕੁਛ ਟਾਈਮ ਬਾਅਦ ਖਰਾਬ ਵੀ ਹੋ ਜਾਂਦਾ, ਪਰ ਇਹਨੂੰ ਦੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ ਖਰਾਬ ਨਹੀਂ ਹੋਇਆ।
ਇੱਕ ਬਈ ਜਿਹੜੇ ਆ ਮੀਨਾਰ ਬਣਾਏ ਗਏ ਨੇ, ਕਹਿੰਦੇ ਨਾ ਜੇ ਭੁਚਾਲ ਵੀ ਆਉਂਦਾ ਤੇ ਇਹ ਉੱਪਰ ਨਹੀਂ ਡਿੱਗਣਗੇ Taj Mahal ਦੇ, ਇਹ ਇੱਧਰ ਨੂੰ ਮਤਲਬ ਕਿ ਡਿੱਗਣਗੇ, ਐ ਹਿਸਾਬ ਨਾਲ ਡਿਜ਼ਾਈਨ ਕੀਤੇ ਨੇ ਇਹ। ਬਈ ਜਿਹੜੇ ਗਾਈਡ ਨੇ ਨਾ, ਉਹ ਇਹ ਗੱਲ ਦੱਸਦੇ ਨਹੀਂ ਹੈਗੇ ਤੁਹਾਨੂੰ ਕਿ ਇੱਥੇ ਇੱਕ ਮੇਨ ਖੂਬਸੂਰਤੀ ਤਾਂ ਇਹਦੀ ਹੈਗੀ ਆ, ਪਰ ਇਹ ਮੇਨ ਇੱਕ ਜੇ ਦੇਖਿਆ ਜਾਵੇ ਇਹ ਕਬਰ ਆ ਮੁਮਤਾਜ਼ ਦੀ, ਸ਼ਾਹਜਹਾਨ ਦੀ ਜਿਹੜੀ ਤੀਜੀ ਪਤਨੀ ਸੀਗੀ ਉਹਦੀ ਕਬਰ ਆ। ਉੱਪਰ ਬਈ ਆਪਾਂ ਟਿਕਟ ਕਹਿੰਦੇ ਬਹੁਤ ਜ਼ਿਆਦਾ ਮਹਿੰਗੀ, ਆਪਾਂ ਇੱਥੇ ਆ ਟਿਕਟ ਹੀ ਦੇਤੀ, ਬਾਹਰ ਆ ਗਏ। ਤੇ ਹੁਣ ਕੋਈ ਇੰਨਾ ਦੇਖਣ ਨੂੰ ਹੈ ਨਹੀਂ। ਆ ਪਾਣੀ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਇੱਥੇ ਪਾਣੀ ਭਰੋ, ਇਹ ਫ੍ਰੀ ਵਾਲੀਆਂ ਨੇ। ਜੇ ਤੁਸੀਂ ਦੂਜੀਆਂ ਵੀ ਲੈਣੀਆਂ ਨੇ, ਇੱਧਰ ਪਈਆਂ ਨੇ ਆਹ ਮਸ਼ੀਨਾਂ, ਇਹਦੇ ਵਿੱਚ 5-10 ਰੁਪਈਏ ਜਿੰਨੇ ਦੀ, 20 ਰੁਪਏ ਦੀ ਆ। ਇਹਦੇ ਵਿੱਚ ਭਾਈ ਰੁਪਈਏ ਪਾਓ ਤੇ ਬੋਤਲ ਬਾਹਰ ਆ ਜਾਂਦੀ ਆ। ਵਧੀਆ ਸਿਸਟਮ ਆ। ਤੇ ਆਹ ਆਈਸਕ੍ਰੀਮ, ਅੱਛਾ ਲੇਜ਼ ਵੀ ਚੱਲਦੇ ਨੇ, ਕਿਆ ਬਾਤ ਆ, ਚੱਕ ਦੋ ਚੱਕ ਦੋ ਫੱਟੇ। ਤੇ ਆਪਾਂ ਜੀ ਉੱਥੇ ਹੀ ਆ ਗਏ ਜਿੱਥੇ ਆਪਾਂ ਨਿਕਲੇ ਸੀ Taj Mahal ਦੇ ਮੈਟਰੋ ਸਟੇਸ਼ਨ ਤੇ। ਤੇ ਇੱਧਰ ਮੇਲਾ ਮੂਲਾ ਕੋਈ ਯਾਤਰਾ ਵਾ, ਰੌਲਾ ਰੂਲਾ ਪੈ ਰਿਹਾ। ਆਪਾਂ ਹੁਣ ਅੰਦਰ ਚੱਲਦੇ ਆ। ਅੰਦਰ ਆ ਗਏ ਬਈ, ਹੁਣ ਆਪਾਂ ਟਿਕਟ ਹੋਰ ਜਗ੍ਹਾ ਦੀ ਲੈਣੀ ਹੈ, ਜਿੱਥੇ ਪਹਿਲਾਂ ਆਪਾਂ ਆਏ ਸੀ ਉੱਥੋਂ ਨਹੀਂ ਲੈਣੀ ਆਪਾਂ, ਕਿਉਂਕਿ ਆਪਾਂ ਉੱਧਰੋਂ ਆਗਰੇ ਵਾਲੇ ਲਾਲ ਕਿਲੇ ਤੋਂ ਹੋ ਕੇ ਆਏ ਸੀਗੇ। ਤੇ ਹੁਣ ਕਹਿੰਦੇ ਇੱਥੇ ਬਿਜਲੀ ਘਰ ਪੈਂਦਾ ਕੋਈ, ਬਿਜਲੀ ਘਰ ਦੀ ਤੁਹਾਨੂੰ ਟਿਕਟ ਲੈਣੀ ਪੈਣੀ ਆ ਤੇ ਉੱਥੇ ਜਾਣਾ ਪੈਣਾ ਵਾ। ਤੇ ਟ੍ਰੇਨ ਆਉਣ ਵਾਲੀ ਆ, ਆਪਾਂ ਵੇਟ ਕਰਦੇ ਆ। ਮੈਨੂੰ ਲੱਗਦਾ 3-4 ਮਿੰਟ ਬਾਅਦ ਵਿੱਚ ਟ੍ਰੇਨ ਆ ਜਾਂਦੀ ਹੈ ਕਹਿੰਦੇ। ਉਹ ਸਾਹਮਣੇ ਲਾਈਟ ਜੀ ਤਾਂ ਮੱਚਦੀ ਆ, ਉਹ ਆ ਗਈ, ਆ ਹੀ ਗਈ ਮੈਨੂੰ ਲੱਗਦਾ। ਤੇ ਮੈਨੂੰ ਲੱਗਦਾ 30 ਕੁ ਸਕਿੰਟ ਇਹ ਖੜੂ ਤੇ ਇਹਨੇ 5-7 ਮਿੰਟ ਵੱਧ ਤੋਂ ਵੱਧ 10 ਮਿੰਟ 'ਚ ਇਹਨੇ ਬਿਜਲੀ ਘਰ ਲਾ ਦੇਣਾ ਆਪਾਂ ਨੂੰ। ਇੱਕਦਮ ਤੇਜ਼ ਬੜੀ ਆਉਂਦੀ ਆ ਤੇ ਮਤਲਬ ਕਿ ਰੁਕਦੀ ਇੱਕਦਮ ਹੀ ਰੁਕ ਜਾਂਦੀ ਆ, ਜਿਵੇਂ ਡਿਸਕ ਬ੍ਰੇਕ ਨਹੀਂ ਐ ਜਾਮ ਹੀ ਹੋ ਜਾਂਦੀ ਆ। ਤੇ ਹੁਣ ਆਪਾਂ ਬਹਿੰਦੇ ਆ ਵਿੱਚ, ਆਪਾਂ ਜਾਣਾ ਜੀ ਹੁਣ ਬਿਜਲੀ ਘਰ। ਇੱਕ ਸਟੇਸ਼ਨ ਨੂੰ ਪਤਾ ਨਹੀਂ ਬਿਜਲੀ ਘਰ ਨੂੰ ਕੋਈ ਹੋਰ ਵੀ ਕਹਿੰਦੇ ਨੇ, ਕੋਈ ਪਤਾ ਨਹੀਂ, ਉਹ ਤੇ ਮੈਨੂੰ ਦੱਸਿਆ ਸੀ ਉਹਨੇ ਟਿਕਟ ਵਾਲੇ ਬਾਈ ਨੇ, ਪਤਾ ਨਹੀਂ ਕੀ ਕਹਿੰਦੇ ਨੇ। ਤੇ ਉਹ ਆਪਾਂ ਚੱਲਦੇ ਹਾਂ। ਤੇ ਇੱਧਰ ਜਵਾਕ ਬੈਠੇ ਨੇ ਬਾਹਲੇ, ਵਿੱਚ ਕੁਛ ਹੈ ਨਹੀਂ ਗੇ, ਖਾਲੀ ਪਈ ਆ, ਕਿਉਂਕਿ ਹਜੇ ਥੋੜ੍ਹੇ ਸਟੇਸ਼ਨਾਂ 'ਤੇ ਜਾਂਦੀ ਆ ਨਾ, 5-7 ਤੇ।
Under CCTV surveillance. Electronic
ਖੋਲ੍ਹਦੇ ਹੁਣ, ਲਓ ਜੀ ਖੁੱਲ੍ਹ ਗਏ। ਤੇ ਆਪਾਂ ਹੁਣ ਕਰਦੇ ਹਾਂ ਐਗਜ਼ਿਟ ਬਿਜਲੀ ਘਰ। ਬਿਜਲੀ ਘਰ ਐਗਜ਼ਿਟ ਆਹੀ ਹੋਊ। ਆਹ ਦੇ ਇੱਧਰਲੇ ਪਾਸੇ ਨਾ ਡਿਜ਼ਾਈਨ ਆਹ ਦੇ ਕਿੰਨੇ ਸੋਹਣੇ ਸੋਹਣੇ ਦੇਖੋ, ਮੋਰ ਮਾਰ ਪੱਥਰ ਦੇ ਵਿੱਚ ਹੀ ਕਲਾਕਾਰੀਆਂ ਕੀਤੀਆਂ ਹੋਈਆਂ ਨੇ। ਹਰਿਦੁਆਰ ਦਾ ਪਤਾ ਨਹੀਂ, ਰਿਸ਼ੀਕੇਸ਼ ਦਾ ਮੈਨੂੰ ਲੱਗਦਾ।
Taj Mahal ਤੋਂ ਆਪਾਂ ਵਾਪਸ ਆ ਗਏ ਸੀਗੇ ਗੁਰਦੁਆਰਾ ਸਾਹਿਬ। ਅੱਜ ਦੀ ਸਟੇ ਵੀ ਆਪਾਂ ਇੱਥੇ ਹੀ ਕਰਾਂਗੇ ਤੇ ਸਵੇਰੇ ਆਪਾਂ ਤਕਰੀਬਨ ਇੱਥੋਂ ਨਿਕਲਾਂਗੇ 8 ਵਜੇ ਦੇ ਕਰੀਬ, ਕਿਉਂਕਿ 1 ਘੰਟਾ ਤੇ ਇੱਥੋਂ ਆਗਰੇ ਕੈਂਟ ਜੋ ਸਟੇਸ਼ਨ ਆ ਉੱਥੇ ਆਪਾਂ ਨੂੰ ਲੱਗ ਜਾਣਾ। ਤੇ ਆਪਾਂ ਨੂੰ ਜਿਹੜਾ ਕੱਲ੍ਹ ਦਾ ਸਫ਼ਰ ਰਹੂਗਾ ਉਹ ਰਹੂਗਾ ਗਵਾਲੀਅਰ ਦਾ। ਗਵਾਲੀਅਰ 'ਚ ਆਪਾਂ ਇੱਕ ਦੋ ਚੀਜ਼ਾਂ ਦੇਖਣੀਆਂ ਨੇ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਿਹੜਾ ਬੰਦੀ ਛੋੜ ਆ, ਗਵਾਲੀਅਰ ਦਾ ਕਿਲ੍ਹਾ, ਉਹ ਉੱਥੇ ਆਪਾਂ ਰਿਹਾਇਸ਼ ਕਰਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ ਦੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।